ਲਗਾਤਾਰ ਤਸਵੀਰ ਜਿਹੜੀ ਹੈ ਉਹ ਉਸੇ ਤਰ੍ਹਾਂ ਖੜੀ ਹੋਈ ਹੈ। ਪੰਜਵੇਂ ਦੌਰ ਦੀ ਜਿਮਨੀ ਚੋਣ ਦੀ ਜੋ ਨਤੀਜੇ ਨੇ, ਉਹ ਉਸੇ ਤਰ੍ਹਾਂ ਚੱਲ ਰਹੇ ਨੇ। ਪੰਜਵੇਂ ਦੌਰ ਦੀ ਗਿਣਤੀ ਹੋ ਚੁੱਕੀ ਹੈ ਤੇ ਉਸ ਦੇ ਵਿੱਚ ਵੀ ਆਮ ਆਦਮੀ ਪਾਰਟੀ ਲੀਡ ਤੇ ਬਣੀ ਹੋਈ ਹੈ। ਜੀ ਹਾਂ ਜੀ, ਇਸ ਵੇਲੇ ਦੀ ਗੱਲ ਕਰੀਏ ਤਾਂ ਲਗਭਗ 12,320 ਵੋਟਾਂ ਦੇ ਨਾਲ ਸੰਜੀਵ ਅਰੋੜਾ ਅੱਗੇ ਚੱਲ ਰਹੇ ਨੇ ਤੇ ਦੂਜੇ ਨੰਬਰ ਤੇ ਚੱਲ ਰਹੇ ਨੇ ਭਾਰਤ ਭੂਸ਼ਣ ਆਸ਼ੂ। ਦੂਜੀ ਪੋਜੀਸ਼ਨ ਦੇ ਉੱਤੇ ਹੁਣ ਦੋ ਦੌਰ ਤੋਂ ਲਗਾਤਾਰ ਬਣੇ ਹੋਏ ਨੇ। ਲਗਭਗ 9816 ਵੋਟਾਂ ਜਿਹੜੀਆਂ ਨੇ ਇਸ ਸਮੇਂ ਤੱਕ ਜਿਹੜੀਆਂ ਨੇ ਉਹ ਭਾਰਤ ਭੂਸ਼ਣ ਆਸ਼ੂ ਨੂੰ ਪੈ ਚੁੱਕੀਆਂ ਨੇ। ਲੀਡ ਜਿਹੜੀ ਹੈ ਉਹ ਘਟਦੀ ਜਾ ਰਹੀ ਹੈ, ਪਰ ਦੂਜੇ ਪਾਸੇ ਨੰਬਰ 1 ਤੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਸੰਜੀਵ ਅਰੋੜਾ ਬਣੇ ਹੋਏ ਆ। ਪਹਿਲਾਂ ਗੱਲ ਕਰ ਲਈਏ ਤਾਂ 3000 ਤੋਂ ਪਾਰ ਦੀ ਲੀਡ ਸੀ, ਪਰ ਇਸ ਸਮੇਂ 2504 ਦੀ ਲੀਡ ਜਿਹੜੀ ਹੈ ਉਹ ਮਹਿਜ਼ ਰਹਿ ਗਈ ਹੈ। ਪਰ ਇਸ ਤੋਂ ਪਹਿਲਾਂ ਦੀ ਤਸਵੀਰ ਦੀ ਗੱਲ ਕਰੀਏ ਤਾਂ ਇੱਕ ਵਾਰ ਬੀਜੇਪੀ ਜਿਹੜੀ ਹੈ ਉਹ ਭਾਰਤ ਭੂਸ਼ਣ ਆਸ਼ੂ ਨੂੰ ਪਛਾੜ ਕੇ ਅੱਗੇ ਆਈ ਸੀ, ਜੀਵਨ ਗੁਪਤਾ ਅੱਗੇ ਆਏ ਸੀ, ਪਰ ਹੁਣ ਫਿਰ ਤੋਂ ਭਾਰਤ ਭੂਸ਼ਣ ਆਸ਼ੂ ਦੋ ਦੌਰ ਦੀ ਗਿਣਤੀ ਦੇ ਵਿੱਚ ਅੱਗੇ ਆ ਚੁੱਕੇ ਨੇ। ਜੀ ਹਾਂ, ਤਸਵੀਰ ਜਿਹੜੀ ਉਹ ਲਗਾਤਾਰ ਸਾਹਮਣੇ ਆ ਰਹੀ ਹੈ, ਪਰ ਆਮ ਆਦਮੀ ਪਾਰਟੀ ਨੇ ਤਾਂ ਆਪਣੀ ਜਿੱਤ ਨੂੰ ਜਿਹੜਾ ਏ ਉਹ ਮਨਾਉਣਾ ਵੀ ਸ਼ੁਰੂ ਕਰਤਾ ਹੈ। ਜਸ਼ਨ ਜਿਹੜਾ ਸ਼ੁਰੂ ਹੋ ਗਿਆ ਸੀ ਜਦੋਂ 3000 ਦੀ ਲੀਡ ਸੀ, ਪਰ ਹੁਣ ਲੀਡ ਘਟ ਗਈ ਹੈ, 2506 ਦੀ ਜਿਹੜੀ ਲੀਡ ਰਹਿ ਗਈ ਹੈ। ਪਰ ਇਸ ਸਮੇਂ ਜੇ ਗੱਲ ਕਰ ਲਈਏ ਤਾਂ ਅਕਾਲੀ ਦਲ ਜਿਹੜੀ ਹੈ ਉਹ ਚੌਥੇ ਨੰਬਰ ਤੇ ਹੈ, 2959 ਵੋਟਾਂ ਦੇ ਨਾਲ ਜਿਹੜੀ ਹੈ ਉਹ ਪਿੱਛੇ ਨੇ ਪਰਉਪਕਾਰ ਸਿੰਘ। ਗੱਲ ਕਰ ਲਈਏ ਤਾਂ ਲਗਾਤਾਰ ਇਸ ਨੂੰ ਲੈ ਕੇ ਸਵਾਲ ਜਿਹੜੇ ਪਹਿਲਾਂ ਵੀ ਖੜੇ ਹੋ ਰਹੇ ਸੀ ਕਿ ਜੇਕਰ ਸੰਜੀਵ ਅਰੋੜਾ ਜਿੱਤਣਗੇ ਤਾਂ ਅਰਵਿੰਦ ਕੇਜਰੀਵਾਲ ਦੇ ਲਈ ਰਾਹ ਖੁੱਲਣਗੇ, ਪਰ ਦੂਜੇ ਪਾਸੇ ਭਾਰਤ ਭੂਸ਼ਣ ਆਸ਼ੂ, ਜੋ ਕਿ ਸਿੱਧੇ ਤੌਰ ਤੇ ਕਿਹਾ ਜਾ ਰਿਹਾ ਸੀ ਜਦੋਂ ਉਮੀਦਵਾਰਾਂ ਨੂੰ ਐਲਾਨਿਆ ਗਿਆ ਸੀ ਕਿ ਸਭ ਤੋਂ ਸਟਰੋਂਗ ਕੈਂਡੀਡੇਟ ਨਜ਼ਰ ਆ ਰਹੇ ਨੇ, ਕਿਉਂਕਿ ਇਸ ਤੋਂ ਪਹਿਲਾਂ ਐਮਐਲਏ ਰਹਿ ਚੁੱਕੇ ਨੇ, ਮੰਤਰੀ ਰਹਿ ਚੁੱਕੇ ਨੇ, ਪਰ ਇਸ ਸਮੇਂ ਭਾਰਤ ਭੂਸ਼ਣ ਆਸ਼ੂ ਲਗਾਤਾਰ ਦੂਜੇ ਨੰਬਰ ਤੇ ਬਣੇ ਹੋਏ ਨੇ। ਵਿੱਚ ਦੀ ਤੀਸਰੇ ਨੰਬਰ ਤੇ ਵੀ ਆਏ ਸੀ, ਪਰ ਹੁਣ ਦੂਜੇ ਨੰਬਰ ਤੇ ਬਣੇ ਹੋਏ ਨੇ। ਪਰ ਜੇ ਗੱਲ ਕਰ ਲਈਏ ਪਹਿਲਾਂ ਵਾਲੀਆਂ ਚੋਣਾਂ ਦੀ, ਜਦੋਂ 2022 ਦੇ ਵਿੱਚ ਚੋਣਾਂ ਹੋਈਆਂ ਸੀ, ਉਦੋਂ ਭਾਰਤ ਭੂਸ਼ਣ ਆਸ਼ੂ ਮਹਿਜ਼ 8000 ਵੋਟਾਂ ਦੇ ਨਾਲ ਹਾਰੇ ਸੀ, ਪਰ ਉਦੋਂ ਇਹ ਗੱਲ ਕਹਿ ਦਿੱਤੀ ਗਈ ਸੀ ਕਿ ਜੀ 2022 ਦੇ ਵਿੱਚ ਤਾਂ ਆਪ ਦੀ ਹਵਾ ਚੱਲ ਰਹੀ ਸੀ, ਕਿਉਂਕਿ 92 ਐਮਐਲਏ ਜਿੱਤੇ ਸੀ। ਪਰ ਇਸ ਸਮੇਂ ਦੀ ਤਸਵੀਰ ਦੇ ਨਾਲ ਸਾਹਮਣੇ ਆ ਰਿਹਾ ਹੈ ਕਿ ਭਾਰਤ ਭੂਸ਼ਣ ਆਸ਼ੂ ਇਸ ਸਮੇਂ ਵੀ ਦੂਜੇ ਨੰਬਰ ਤੇ ਚੱਲ ਰਹੇ ਨੇ ਤੇ ਆਪ ਲਗਾਤਾਰ ਜਿੱਤ ਦੇ ਵੱਲ ਵਧਦੀ ਜਾ ਰਹੀ ਹੈ। ਪੰਜ ਦੌਰ ਦੀ ਗਿਣਤੀ ਹੋ ਚੁੱਕੀ ਹੈ, 14 ਕੁੱਲ ਦੌਰ ਨੇ, ਹਾਲੇ ਬਾਕੀ ਹੈ। ਰੁਝਾਨਾਂ 'ਚ ਬਦਲਾਅ ਵੀ ਆ ਸਕਦਾ ਹੈ, ਕੋਈ ਕਾਇਆ ਵੀ ਪਲਟ ਸਕਦੀ ਹੈ। ਜਿਸ ਤਰ੍ਹਾਂ ਅਸੀਂ ਪਹਿਲਾਂ ਦੇਖਿਆ ਕਿ ਜਿਸ ਤਰ੍ਹਾਂ ਬੀਜੇਪੀ ਜਿਹੜੀ ਹੈ ਉਹ ਤੀਜੇ ਨੰਬਰ ਤੇ ਸੀ, ਫਿਰ ਦੂਜੇ ਨੰਬਰ ਤੇ ਆਈ, ਹੁਣ ਲਗਾਤਾਰ ਤੀਜੇ ਨੰਬਰ ਤੇ ਚੱਲ ਰਹੀ ਹੈ। ਦੂਜੇ ਨੰਬਰ ਤੇ ਭਾਰਤ ਭੂਸ਼ਣ ਆਸ਼ੂ ਤੇ ਪਹਿਲੇ ਨੰਬਰ ਤੇ ਸੰਜੀਵ ਅਰੋੜਾ ਚੱਲ ਰਹੇ ਨੇ। ਰੁਝਾਨਾਂ 'ਚ ਬਦਲਾਵ ਕਹਿ ਸਕਦੇ ਹਾਂ, ਕਿਉਂਕਿ ਲਗਾਤਾਰ ਜਿਹੜੀ ਤਸਵੀਰ ਹੈ, ਪਹਿਲਾਂ 3000 ਦੀ ਲੀਡ, ਫਿਰ 2900 ਦੀ ਲੀਡ, ਫਿਰ 2800 ਦੀ ਲੀਡ, ਹੁਣ 2500 ਦੀ ਲੀਡ ਜਿਹੜੀ ਹੈ ਉਹ ਮਹਿਜ਼ ਰਹਿ ਗਈ ਹੈ। ਤਾਂ ਕਿਤੇ ਨਾ ਕਿਤੇ ਲੀਡ ਘਟਦੀ ਹੈ ਤਾਂ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਨੂੰ ਵੀ ਕੁਰਸੀ ਦੀ ਚਿੰਤਾ ਪੈ ਸਕਦੀ ਹੈ, ਕਿਉਂਕਿ ਆਮ ਆਦਮੀ ਪਾਰਟੀ ਲਗਾਤਾਰ ਇਸ ਜਗ੍ਹਾ ਦੇ ਉੱਤੇ ਚੋਣ ਨੂੰ ਲੈ ਕੇ ਕਾਫੀ ਸੀਰੀਅਸ ਨਜ਼ਰ ਆ ਰਹੀ ਸੀ। ਸੰਜੀਵ ਅਰੋੜਾ ਦੇ ਵੱਲੋਂ ਦਾਅਵੇ ਵੀ ਕੀਤੇ ਜਾ ਰਹੇ ਸੀ। ਖੁਦ ਅਰਵਿੰਦ ਕੇਜਰੀਵਾਲ ਹੋਣ ਭਾਵੇਂ ਸੀਐਮ ਮਾਨ ਹੋਣ, ਲਗਾਤਾਰ ਇਸ ਦੇ ਵਿੱਚ ਜਿਹੜੇ ਨੇ ਇਸ ਮੈਦਾਨ ਦੇ ਵਿੱਚ ਆਪਣਾ ਪੂਰਨ ਤੌਰ ਦੇ ਉੱਤੇ ਯੋਗਦਾਨ ਦੇ ਰਹੇ ਸੀ, ਪ੍ਰਚਾਰ ਕਰ ਰਹੇ ਸੀ। ਪਰ ਦੂਜੇ ਪਾਸੇ ਬੀਜੇਪੀ ਜਿਸ ਤਰ੍ਹਾਂ ਦੇ ਹਿਸਾਬ ਨਾਲ ਅੱਗੇ ਵਧ ਰਹੀ ਹੈ, ਕਿਉਂਕਿ ਬੀਜੇਪੀ ਦਾ ਅਕਸਰ ਹੀ ਮੰਨਣਾ ਹੁੰਦਾ ਕਿ ਅਸੀਂ ਤਾਂ ਸਿਰਫ ਆਪਣੀ ਵੋਟ ਬੈਂਕ ਵਧਾ ਰਹੇ ਹਾਂ, ਤਾਂ ਉਸ ਹਿਸਾਬ ਦੇ ਨਾਲ ਬੀਜੇਪੀ ਅੱਛਾ ਪਰਫਾਰਮ ਕਰ ਰਹੀ ਹੈ। ਕਿਉਂਕਿ ਜਦੋਂ ਰਵਨੀਤ ਬਿੱਟੂ ਦੀ ਵਾਰੀ ਸੀ, ਜਦੋਂ ਰਵਨੀਤ ਬਿੱਟੂ ਇੱਥੋਂ ਲੋਕ ਸਭਾ ਚੋਣ ਦੇ ਲਈ ਲੜੇ ਸੀ, ਤਾਂ ਉਸ ਸਮੇਂ ਲੁਧਿਆਣਾ ਵੈਸਟ ਦੇ ਵਿੱਚ ਬੀਜੇਪੀ ਨੂੰ ਚੰਗੀ ਵੋਟ ਪਈ ਸੀ ਤੇ ਕੇਂਦਰੀ ਮੰਤਰੀ ਰਵਨੀਤ ਬਿੱਟੂ ਲਗਾਤਾਰ ਬੀਜੇਪੀ ਦੇ ਉਮੀਦਵਾਰ ਜੀਵਨ ਗੁਪਤਾ ਦੇ ਲਈ ਪ੍ਰਚਾਰ ਵੀ ਕਰ ਰਹੇ ਸੀ। ਪਰ ਹੁਣ ਇਹਨਾਂ ਤਮਾਮ ਚੀਜ਼ਾਂ ਦੇ ਵਿੱਚ ਹਾਲੇ ਤੱਕ ਤੁਹਾਨੂੰ ਦੱਸ ਦਈਏ ਕਿ ਆਮ ਆਦਮੀ ਪਾਰਟੀ ਅੱਗੇ ਚੱਲ ਰਹੀ ਹੈ। ਕੀ ਫਤਿਹ ਹੋਏਗੀ, ਨਹੀਂ ਹੋਵੇਗੀ, ਇਹ ਹਾਲੇ ਸਵਾਲ ਬਣੇ ਹੋਏ ਆ, ਕਿਉਂਕਿ ਹਾਲੇ ਰੁਝਾਨ ਆਉਣੇ ਬਾਕੀ ਨੇ। ਪੰਜਵੇਂ ਦੌਰ ਦਾ ਰੁਝਾਨ ਆਇਆ ਹੈ, ਅੱਗੇ ਕੀ ਕੀ ਫਰਕ ਪੈਂਦਾ ਇਹ ਵੀ ਦੇਖਣਾ ਅਹਿਮ ਰਹੇਗਾ।